ਜੀ ਕੀ ਹਾਲ ਚਾਲ ਜੀ? ਵਧੀਆ ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਹਲਾਂ ਦੇ ਦਰਸ਼ਨ ਕਰੋ। ਫੋਲਡਿੰਗ ਨੇ ਸਾਰੇ ਹੀ, ਚਾਹੇ ਤੁਸੀਂ ਬੋਰੀ 'ਚ ਪਾ ਕੇ ਲੈ ਜਾਓ ਇਹਨਾਂ ਨੂੰ ਇਕੱਠੇ ਕਰਕੇ। ਦੇਖ ਲਓ, ਕਿਤੇ ਵੀ ਟਾਂਕਾ ਨਹੀਂ ਲਾਇਆ ਵਾ, ਇੰਨੀ ਵਧੀਆ ਤਕਨੀਕ ਆ, ਸਾਰੇ ਨਟਾਂ 'ਚ ਹੈ। ਲਓ, ਆ ਸਾਈਡਾਂ ਵਾਲੇ ਵੀ ਨਹੀਂ ਇੱਥੇ ਪਾਈਪ ਲਾਉਣ ਦੇ, ਦੇਖੋ ਰਕਾਬਾਂ ਪਾ ਕੇ ਕਸੇ ਹੋਏ ਨੇ, ਉਹ ਵੀ ਆਰ ਪਾਰ ਰਕਾਬ ਜਾਂਦੀ ਆ। ਆਹ ਵਿੱਚ ਹੀ ਲੰਘਦਾ ਸਰੀਆ ਇਹਦੇ ਇਹਦੇ ਵਿੱਚ ਹੀ ਸਪਰਿੰਗ ਪਾਇਆ, ਬਹੁਤ ਹੈਵੀ, ਬਹੁਤ ਜ਼ਿਆਦਾ ਸ਼ੁੱਧ ਚੱਲਦੇ ਨੇ। ਦੇਖੋ, ਵੈਲਡਿੰਗ ਦਾ ਇਸਤੇਮਾਲ ਤਾਂ ਬਹੁਤ ਘੱਟ ਕਰਿਆ ਵਾ, ਸਾਰੇ ਹੀ ਇਕੱਠੇ ਹੁੰਦੇ ਨੇ, ਸਾਰੇ ਹੀ ਇਕੱਠੇ। ਆ ਵੀ ਰਕਾਬ ਪਾਈ ਵੀ ਉਰੇ, ਦੇਖੋ, ਆ ਦੇਖੋ ਮੋਟੀ ਪੂਰੀ। ਕੰਪਨੀ ਪਤਾ ਨਹੀਂ ਕਿਹੜੀ ਬਣਾਉਂਦੀ ਹੈ, ਜੇ ਕਿਸੇ ਵੀਰ ਨੂੰ ਪਤਾ ਤਾਂ ਜਰੂਰ ਕਮੈਂਟ ਕਰਿਓ ਕਿਹੜੇ ਬਣਾਉਂਦੇ ਨੇ, ਤੇ ਮਾਰਕਾ ਕੋਈ ਨਹੀਂ ਹੈਗਾ, ਕੋਈ ਵੀ ਗੂਲਾ ਨਹੀਂ ਫਸਦਾ, ਪੂਰੇ ਸ਼ੁੱਧ ਚੱਲਦੇ ਨੇ ਐਨ ਟੌਪ ਦੇ। ਪਰਾਲੀ ਵਾਲੇ ਖੇਤ 'ਚ ਚਲਾਏ ਨੇ ਆਪਾਂ, ਮਲਚਰ ਵਾਲੇ 'ਚ ਛਪੰਜਾ ਵੀਹ ਗੈਰ ਆ ਗਵਾਂਢੀਆਂ ਦੇ ਪਾ ਕੇ ਲਏ ਆਪਾਂ। ਘਰ ਆ ਵੀਰ ਉਹਨਾਂ ਦਾ, ਬਹੁਤ ਵਧੀਆ ਬੰਦੇ ਨੇ। ਆ ਦੇਖੋ, ਇਹਨਾਂ ਕੋਲ ਤਿੰਨ ਸੌ ਪਚਾਸੀ ਮੈਸੀ ਵੀ ਆ, ਉਹਨਾਂ ਦੇ ਵੀ ਉਹਦੇ ਵੀ ਕਰਾਉਂਦੇ ਆ ਦਰਸ਼ਨ ਤੁਹਾਨੂੰ। ਆਹ ਖੜਾ ਛਤਰੀ ਲੱਗੀ ਆ, ਦੇਖੋ ਦੀਦੀ ਆ ਵਾਈਟ ਰੰਗ ਦੀ। ਸੁਹਾਗਾ ਫੇਰਨ ਨੂੰ ਮਗਰ ਕੁੰਡੀਆਂ ਵੀ ਦਿੱਤੀਆਂ ਹੋਈਆਂ ਨੇ, ਉਹ ਵੀ ਰਕਾਬਾਂ 'ਚ ਨੇ, ਆਏਂ ਨਹੀਂ ਹੈਗਾ ਵੀ ਵੈਲਡਿੰਗ ਕਰਤੀ। ਆ ਦੇਖੋ, ਪਿੰਨਾਂ ਬਹੁਤ ਹੈਵੀ ਪਾਈਆਂ ਹੋਈਆਂ ਨੇ, ਲੰਚ ਪਿੰਨਾਂ ਜੀਆਂ ਪਾਈਆਂ ਹੋਈਆਂ ਨੇ, ਨਾਲ ਸਪਿਲਟ ਪਿੰਨਾਂ। ਦੇਖੋ ਉਰੇ ਜਿੱਥੇ ਹਲ ਪਾਏ ਹੋਏ ਨੇ ਇਹਨਾਂ ਨੇ ਬੁਸ਼ ਬਣਾ ਕੇ, ਟਾਇਨ ਦੇ ਮਗਰ ਗਲੀ ਕੱਢ ਕੇ ਤੇ ਪਿੰਨ ਪਾਈ ਵੀ ਆ, ਬੜੇ ਸਪਰਿੰਗ ਪਾਏ ਹੋਏ ਨੇ, ਪੂਰੇ ਹੈਵੀ ਯਾਰ, ਭਾਰੀ ਨੇ ਪੂਰੇ ਵਧੀਆ। ਤਿੰਨ ਸੌ ਪਝੱਤਰ ਐਮ ਐਸ ਸੀ ਦਾ ਇਹ, ਸੋਲਾਂ ਦੇ ਟਾਇਰਾਂ 'ਚ ਰੇਡੀਅਲ ਪਾਏ ਹੋਏ ਨੇ। ਆਪਾਂ ਤਾਂ ਪਹਿਲੇ ਹੀ ਟਰੈਕਟਰ ਦੇਖਿਆ ਇਹ, ਇਹ ਜ਼ਿਆਦਾ ਪਾਕਿਸਤਾਨ 'ਚ ਨੇ। ਹੀਰਾ ਹੀ ਆ, ਬਹੁਤ ਸਾਂਭ ਕੇ ਰੱਖਿਆ ਹੋਇਆ। ਦੋ ਵਾਰ ਮਾਰੀ ਆ ਖੇਤ 'ਚ ਹੈਰੋਂ ਤੇ ਇੱਕ ਵਾਰ ਮਾਰੇ ਨੇ ਹਲ, ਉਹ ਤੋਂ ਬਾਅਦ ਚੱਲਦਾ ਰੂਟਾਵੇਟਰ, ਰੂਟਾਵੇਟਰ ਤੋਂ ਬਾਅਦ ਫੇਰ ਚੱਲਦੇ ਨੇ ਹਲ। ਤੇ ਕੱਲ੍ਹ ਨੂੰ ਖਾਦ ਪਾ ਕੇ ਆਲੂਆਂ ਵਾਲੀ ਫੇਰ ਮਾਰਾਂਗੇ ਰੂਟਰ ਇਹਦੇ 'ਚ ਇੱਕ ਵਾਰੀ। ਛੱਤੀ ਸੌ ਟੂ ਆ, ਥੋੜਾ ਜਿਹਾ ਧੂੰਆਂ ਮਾਰਦਾ, ਇੱਕ ਤਾਂ ਤੇਲ ਵਧਾਇਆ ਵਾ ਇਹਦਾ ਤਾਂ ਮਾਰਦਾ ਧੂੰਆਂ ਤਾਂ। ਇੱਕ ਸੁਪਰ ਸੀਡਰ ਇਹ ਵੱਡਾ ਰੂਟਾਵੇਟਰ ਨੌ ਫੁੱਟ ਆ, ਇਹਦੇ ਵੱਸੋਂ ਬਾਹਰ ਆ ਵਿਚਾਰੇ ਦੇ।
ਪਾਉਂਦੇ ਨੇ ਆਲੂ ਵਾਲੇ ਖੇਤ 'ਚ ਪਤਾਸ, ਜਿਹੜਾ ਹੋਰ ਸਮਾਨ ਆ ਉਹ, ਤੇ ਆਪਾਂ ਮਾਰਦੇ ਆ ਰੂਟਰ ਨਾਲ, ਆਉਂਦੇ ਕਰਾਂਗੇ ਬਿਜਾਈ। ਐਦਾਂ ਦੀ ਪੈੜੀ ਤਿਆਰ ਹੋ। ਬਹੁਤ ਵਧੀਆ ਬਿਜਾਈ ਕਰਦੀ ਆ ਰਾਮਾ ਜੰਡੂ ਦੀ ਮਸ਼ੀਨ ਆ ਇਹ, ਛੱਬੀ ਇੰਚ ਦੇ ਵਿੱਚ ਟਾਇਰਾਂ ਵਾਲੀ, ਗ੍ਰੈਮੇ ਦੀ ਕਾਪੀ ਵਾਲਾ ਮਾਡਲ ਆ ਇਹ। ਜਿਹੜੇ ਵੀਰ ਗ੍ਰੈਮੇ ਦੇ ਚਾਹਵਾਨ ਨੇ ਪਰ ਲੈਣਾ ਨਹੀਂ ਚਾਹੁੰਦੇ, ਆਹ ਲੈ ਸਕਦੇ ਨੇ, ਵਧੀਆ ਚੀਜ਼ ਆ। ਓਨਾ ਹੀ ਨਵੇੜਾ, ਨਾਲੇ ਵਜਨ 'ਚ ਹੌਲੀ ਆ ਥੋੜ੍ਹੀ ਜੀ, ਘੈਂਟ ਹੈ, ਬਿਨਾਂ ਜਿੱਕ ਜੁੱਕ ਤੋਂ, ਬਾਹਲੇ ਢਾਂਸ ਤੋਂ ਬਿਨਾਂ। ਟਾਇਰ ਨਹੀਂ ਚੌੜੇ ਕਰਨੇ ਪੈਂਦੇ ਜੇ ਛੱਬੀ ਇੰਚ 'ਚ ਬਿਜਾਈ ਕਰਨੀ ਹੈ। ਕੋਈ ਬਹੁਤਾ ਬੜਾ ਟਰੈਕਟਰ ਨਹੀਂ ਲਾਉਣਾ ਪੈਂਦਾ, ਛੱਤੀ ਸੌ ਟੂ ਮਗਰ ਚੱਲਦੀ ਆ। ਤਿੰਨ ਥੈਲੇ ਧਰੇ ਹੋਏ ਨੇ ਕਿਉਂਕਿ weight ਘੱਟ ਆ। ਆਪਾਂ ਇਹਦੀ ਲਾ ਰਹੇ ਹਾਂ ਡੈਮੋ। ਵੈਸੇ ਪਾਸ ਆ ਮਸ਼ੀਨ, ਕੋਈ ਕਮੀ ਨਹੀਂ, ਓਕੇ ਆ ਰਿਪੋਰਟ ਪੂਰੀ ਘੈਂਟ। ਬਹੁਤ ਵਧੀਆ ਚੀਜ਼ਾਂ ਨਵੀਂ ਤਕਨੀਕ ਨਾਲ ਪੂਰੀ ਨਾਲ ਬਣੀ ਹੋਈ ਆ, ਜਿੱਦਾਂ ਕਿ ਗ੍ਰੈਮੇ ਬਣੀ ਵੀ ਆ ਤਕਰੀਬਨ ਉੱਦਾਂ ਹੀ ਆ। ਨਵੇਂ ਸਮਝ ਲਓ ਵੀ ਤੁਸੀਂ ਰਾਮਾ ਜੰਡੂ ਆ। ਬਾਕੀ ਟਾਇਰ ਟੱਪਾ ਸਭ ਕੁਛ, ਤਵੀਆਂ ਤੁਵੀਆਂ, ਟੌਪ ਲਿੰਕ, ਫਾਲੇ ਵੀ ਸਿਰਫ ਸੇਮ ਉਹਦੇ ਨਾਲ ਦੇ ਹੀ ਨੇ। ਨਾਲੇ ਦੋ ਅੱਸੀ ਉੱਸੀ ਦੇ ਗੇੜ ਪਚਾਸੀ ਦੇ ਬਣ ਬਣ ਜਾਂਦੀ ਹੈ, ਕਿਉਂਕਿ ਉਹ ਛੇ ਲੱਖ ਤੋਂ ਪਾਰ ਪੈਂਦੀ ਆ। ਉਸ ਹਿਸਾਬ ਨਾਲ ਇਹ ਬਿਲਕੁਲ ਸਹੀ ਆ ਨੋਰਮਲ ਜ਼ਿਮੀਂਦਾਰਾਂ ਲਈ। ਪੂਰਾ ਹੈਵੀ ਸਮਾਨ ਲਾਇਆ ਵਾ, ਪੂਰਾ ਹੈਵੀ, ਤਵੀਆਂ ਤੁਵੀਆਂ ਸਭ ਕੁਛ, ਸਾਰਾ ਸਿਸਟਮ ਪੂਰਾ ਹੈਵੀ ਲਾਇਆ ਵਾ। ਥੱਲਿਓਂ ਆਲੂ ਹਿਲਾਉਂਦੀ ਆ ਨਾਲ ਥੱਲੇ ਜਾਣ ਲਈ। ਜੇ ਕਿਸੇ ਵੀਰ ਨੇ ਲੈਣੀ ਹੋਈ ਜ਼ਰੂਰ ਸੰਪਰਕ ਕਰਿਓ। ਸੇਮ ਉੱਦਾਂ ਹੀ ਆਲੂਆਂ ਦੇ ਵੀ ਚੱਕਰ ਘਟਾਉਣ ਵਧਾਉਣ ਲਈ ਗਰਾਰੀਆਂ ਦਿੱਤੀਆਂ ਹੋਈਆਂ ਨੇ, ਜਿਵੇਂ ਗਰੈਮੇ ਨੂੰ ਆਉਂਦੀਆਂ ਨੇ। ਆਹ ਦੇਖੋ, ਉਰੋਂ ਟਾਪਾ ਖੋਲ੍ਹ ਕੇ ਤੁਸੀਂ ਚੇਂਜ ਕਰ ਸਕਦੇ ਹੋ। ਸਾਰਾ ਝਾੜ ਦਿੱਤਾ ਹੋਇਆ, ਜਿੰਨਾ ਦੂਰ ਨੇੜੇ ਪਾਉਣਾ ਹੈ ਸਾਰਾ ਕੁਛ। ਹਾਂਜੀ ਕਿਸਾਨ ਭਰਾਵੋ, ਤਿੰਨ ਸੌ ਪਝੱਤਰ ਮੈਸੀ ਦੂਸਰੇ ਰੋਜ਼ ਚੱਲਦਾ ਦੋ ਹਜ਼ਾਰ ਚੱਕਰਾਂ ਤੇ।
ਨੌਂ ਫੁੱਟਾ ਰੂਟਾਵੇਟਰ ਤੇ ਛਪੰਜਾ ਵੀ ਦੀ ਬੈਲਟ ਚੇਂਜ ਕਰਕੇ ਪਾਇਆ। ਆਉਂਦੇ ਨੇ ਲਈ ਬੈਲਟ ਭਾਰਤੋਂ ਗਏ ਦੀ ਲੈਣ, ਉੱਥੋਂ ਮਿਲੀ ਨਹੀਂ। ਬਹੁਤ ਵਧੀਆ ਚੱਲਦਾ। ਤੋਰਾ ਕਰ ਲਓ ਚੈੱਕ। ਮੂਹਰਲੇ ਟਾਇਰਾਂ 'ਚ ਵੀ ਦੋਏ ਪਾਸੇ ਬਾਹਰ ਅੰਦਰ ਵੇਟ ਪਾਏ ਹੋਏ ਨੇ ਟਰੈਕਟਰ ਦੇ। ਲਓ ਜੀ ਮਿੱਤਰੋ, ਕਰੋ ਚੈੱਕ ਸੀਡ ਆਪਣਾ, ਲੰਬੀ ਚਾਲ ਦਾ ਸੀਡ ਜਮ ਪੂਰਾ ਘੈਂਟ ਵਧੀਆ, ਸਿੱਧਾ ਸਟੋਰ ਚੋਂ ਪੈ ਰਿਹਾ ਮਸ਼ੀਨ ਦੇ ਵਿੱਚ। ਸਾਫ ਸੁਥਰਾ ਪੂਰਾ ਨਵਾਂ ਬੀਜ ਆ ਸਨਟਾਨਾ। ਲੱਗ ਗਿਆ ਜੀ ਕੰਮ ਲਵੇ, ਆ ਰਹਿ ਗਏ ਗੇੜੇ, ਪੰਜ ਸੱਤ ਕੱਟੇ ਵਧਣਗੇ, ਉਧਰ ਸਾਈਡ ਤੇ ਲਾ ਦਾਂਗੇ, ਕੋਈ ਟਰੈਕਟਰ ਚੱਲੇ ਪਿਆ। ਪੂਰੀ ਵਧੀਆ ਵਰਤੋਂ ਹੁੰਦੀ ਆ, ਕੋਈ ਚੱਕਰ ਨਹੀਂ, ਫੁੱਲ ਘੈਂਟ ਮਸ਼ੀਨ ਆ ਰਾਮਾ ਜੰਡੂ ਦੀ। ਆਹ ਠੇਕੇਦਾਰ ਖੜਾ। ਆਲੂਆਂ ਦੇ ਪਾ ਰਹੇ ਹਾਂ ਖਾਲ ਜੀ, ਜਿਹੜੇ ਆਪਾਂ ਲਾਏ ਸੀ ਕੱਲ। ਪਾਣੀ ਲਾਵਾਂਗੇ ਤਿੰਨ ਚਾਰ ਅੜਕ ਕੇ, ਤਿੰਨ ਚਾਰ ਦਿਨ, ਕਿਉਂਕਿ ਨਰਮ ਆ ਖੇਤ ਕਾਫੀ। ਕਣਕ ਲਈ ਰੌਣੀ ਕਰੀ ਸੀ, ਬੀ ਵਧਣ ਕਰਕੇ ਤਿੰਨ ਖੇਤ ਲਾਏ ਨੇ ਇਹ। ਦੂਸਰੇ ਲੋਚ ਚੱਲਦਾ। ਕੱਲੀ ਕਣਕ ਬੀਜ ਰਹੇ ਆ, ਡਾਈ ਆਪਾਂ ਨੇ ਛੱਟਾ ਮਾਰਿਆ। ਆ ਪਏ ਨੇ ਥੈਲੇ, ਨਾਲੇ ਆਲੂਆਂ ਦੇ ਲੱਗਦੇ ਨੇ ਕੋਏ ਜਿਹੜੇ ਕੱਲ ਬੀਜੇ ਸੀ। ਕਣਕ ਦੇਖੋ ਪਈ ਆ ਮੋਤੀਆਂ ਵਰਗੀ।
ਡਾਈ ਨਹੀਂ ਆਪਾਂ ਪਾਉਂਦੇ, ਤੁਹਾਨੂੰ ਪਤਾ ਹੀ ਆ, ਕੱਲੀ ਕਣਕ ਕਣਕ ਦੀ ਬਿਜਾਈ ਕਰਦੇ ਆ। ਇੱਧਰਲੇ ਖੇਤ 'ਚ ਆ ਗਏ, ਸ਼ਾਮਾਂ ਹੋ ਗਈਆਂ, ਦੇਖਦੇ ਆ ਕਿੰਨਾ ਕੁ ਬੀਜਿਆ ਜਾਂਦਾ। ਆਹੀ ਆ ਦੋ ਢਾਈ ਕਿੱਲਿਆਂ ਦੇ ਏੜ ਗੇੜ। ਪੰਜ ਕਿੱਲੇ ਬੀਜ ਤੇ ਗਾਹਾਂ ਢਾਈ ਕਿੱਲਿਆਂ 'ਚ ਵੜ ਗਏ। ਹੁਣ ਦੇਖਦੇ ਆ ਕਿੰਨੇ ਵਜੇ ਤੱਕ ਬਿਜਾਈ ਹੁੰਦੀ ਆ ਇਹ। ਸਾਢੇ ਬਾਰਾਂ ਵਜੇ ਲੱਗੇ ਸੀ ਬਿਜਾਈ ਕਰਨ ਆਪਾਂ। ਟਾਈਮ ਦੇਖ ਲਓ ਕੀ ਹੋ ਗਿਆ, ਸਾਢੇ ਪੰਜ ਹੋ ਗਏ। ਸਾਢੇ ਬਾਰਾਂ ਲੱਗੇ ਸੀ ਹੋਈ, ਪੰਜ ਘੰਟੇ ਘੰਟਾ ਲੱਗਦਾ ਤਕਰੀਬਨ। ਤਕੋਨਾ ਖੇਤ ਸੀਗਾ ਉਹ। ਹੁਣ ਦੇਖੋ ਤੁਸੀਂ ਆਹ ਏਰੀਆ ਕਣਕ ਵਾਲਾ ਆ, ਸਾਰਾ ਧੂੰਆਂ ਹੀ ਧੂੰਆਂ ਫਿਰਦਾ, ਅੱਖਾਂ ਨੂੰ ਵੀ ਚੜ੍ਹਦਾ। ਕਣਕ ਵਾਲੇ ਵੀਰ ਪਤਾ ਨਹੀਂ ਕੀ ਕਰਦੇ ਨੇ, ਇਹ ਜ਼ਰੂਰ ਅੱਗ ਲਾਉਣਗੇ, ਆਪਾਂ ਨਹੀਂ ਲਾਉਂਦੇ। ਪਰ ਇਹ ਏਰੀਆ ਦੇ ਵਿੱਚ ਦੇਖੋ ਮੌਸਮ ਕਿਹੋ ਜਿਹਾ ਹੋ ਗਿਆ। ਸਾਢੇ ਪੰਜ ਦਾ ਟਾਈਮ ਹੈ, ਧੂੰਆਂ ਹੀ ਧੂੰਆਂ ਹੋਇਆ ਪਿਆ। ਇਹ ਨਹੀਂ ਸੁਧਰ ਸਕਦੇ। ਇਹ ਤਾਂ ਹੈਰੋ ਅੱਜੇ ਮਾਰੀ ਆ, ਸੁਹਾਗਾ ਨਹੀਂ ਮਾਰਿਆ। ਉੱਪਰੋਂ ਸੱਤ ਵਜੇ ਨੂੰ ਕੰਮ ਵੀ ਮੁਕਾਤਾ ਤੇ ਕਣੀਆਂ ਵੀ ਲੱਗ ਗਈਆਂ ਪੈਣ। ਪਤਾ ਨਹੀਂ ਕੀ ਕਰੂ ਪਰਮਾਤਮਾ, ਦੇਖੋ ਮਰਗਾੜ ਕਿੱਦੇ ਨੇ ਨਾ, ਦੇਖਦੇ ਹਾਂ ਹੁਣ ਕੀ ਕਰੂਗਾ। ਬਾਜਦਾ ਜਾਂ ਕੀ ਹੁੰਦਾ, ਕਣਕ ਆਪਾਂ ਬੀਜਤੀ ਜਾਣੀ। ਪਰਮਾਤਮਾ ਸੁੱਖੇ ਰੱਖੇ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਹੁਣ ਚੱਲਦੇ ਆਪਾਂ ਸਮਾਨ ਲੱਦ ਕੇ ਪਿੰਡ ਨੂੰ।